ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਖੋਸਾ ਕੋਟਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਓਨਰ ਵੀਰ ਗੁਰਬਚਨ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਵੀਡੀਓ ਬਣਾਈਆਂ ਨੇ, ਤੁਹਾਡੇ ਸਾਹਮਣੇ ਪਸ਼ੂ ਪੇਸ਼ ਕਰਦੇ ਰਹੀਦਾ। ਨਗ ਵੀਰ ਗੁਰਬਚਨ ਬੇਸ਼ੱਕ ਇੱਕ ਦੋ ਦੋ ਚਾਰ ਨਗ ਲੈ ਕੇ ਆਉਂਦਾ ਤੇ ਰੂਟੀਨ ਦੇ ਵਿੱਚ ਹੀ ਕੰਮ ਕਰਦਾ। ਵਹਿੜਾਂ ਹੋਣ, ਮੱਝਾਂ ਝੋਟੀਆਂ ਹੋਣ, ਚੰਗੇ ਚੰਗੇ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਸੋ ਕੋਈ ਭਰਾ ਆਪਣਾ ਮਾਝੇ ਵਾਲੀ ਸਾਈਡ ਤੋਂ ਜੇਕਰ ਆਉਂਦਾ, ਠੀਕ ਆ ਜੀ, ਤੇ ਜੀਰੇ ਤੋਂ ਵਾਇਆ ਝਤਰਾ ਇੱਕ ਬਿਲਕੁਲ ਮੋਗੇ ਨੂੰ ਸੜਕ ਆਉਂਦੀ ਆ, ਇਸੇ ਸੜਕ ਦੇ ਉੱਪਰ ਬਲਖੰਡੀ ਪਿੰਡ ਆ ਤੇ ਉਸ ਤੋਂ ਅਗਲਾ ਅੱਡਾ ਖੋਸੇ ਕੋਟਲੇ ਦਾ, ਰੰਡਿਆਲਾ, ਜਨੇਰ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਘੁਲਾਟੀ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਮੋਗਾ ਵੀ ਉੱਥੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸੋ ਖੋਸਾ ਕੋਟਲਾ, ਖੋਸਾ ਰਣਧੀਰ, ਖੋਸਾ ਪਾਂਡੋ, ਇਹ ਬਿਲਕੁਲ ਨਾਲ ਨਾਲ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ। ਅੱਜ ਤਰੀਕ ਕਿਸਾਨ ਵੀਰੋ ਤੀਹ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ ਨੌਂ ਵਜੇ ਦਾ। ਇੱਕ ਬੜੀ ਚੰਗੀ ਗੁਰਬਚਨ ਝੋਟੀ ਲੈ ਕੇ ਆਇਆ, ਦੁੱਗੀ ਝੋਟੀ ਆ, ਦੋ ਦੰਦ ਝੋਟੀ ਆ। ਪ੍ਰੋਪਰ ਆਪਾਂ ਡਿਟੇਲ ਵੀ ਤੁਹਾਨੂੰ ਦਵਾਂਗੇ, ਨਾਲ ਦੀ ਨਾਲ ਮੂੰਹੋਂ ਦੰਦੀ ਵੀ ਚੈੱਕ ਕਰਾਵਾਂਗੇ। ਤੇ ਹਾਈਟ ਕੱਦ ਬਹੁਤ ਖੂਬਸੂਰਤ ਹੈ, ਐਕਸਟਰਾ ਆਰਡੀਨਰੀ ਹਾਈਟ ਕੱਦ ਆ। ਸੂ ਸੁਵਾ ਦੇ ਵਿੱਚ ਇੱਕ ਵਾਰੀ ਝੋਟੀ ਮਾਰਨਿੰਗ ਹੀ ਅੱਜ ਸੂਈ ਹੈ ਤਾਜੀ, ਕੱਟੀ ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਰਬਚਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ, Rajsandhu Farming ਤੇ ਵੇਖਣ ਨੂੰ ਵੀਡੀਓ ਨਹੀਂ।
ਆ ਗੁਰਬਚਨ ਬਾਈ ਕਿਵੇਂ, ਠੀਕ ਠਾਕ ਵੀਰੇ?
ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ ਜੀ ਮਹਾਰਾਜ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਗੁਰਬਚਨ, ਉਹ ਆਂਦਾ ਵੀ ਜਿਵੇਂ ਕੋਲੇ ਦੀਆਂ ਖਾਨਾਂ ਦੇ ਵਿੱਚੋਂ ਹੀਰਾ ਕੱਢ ਕੇ ਲਿਆਉਣ ਵਾਲੀ ਗੱਲ ਹੀ ਅੱਜ, ਵੀ ਹੀਰਾ ਕੱਢ ਕੇ ਲਿਆਂਦਾ ਜੇ, ਬੜੀ ਸ਼ਾਨਦਾਰ ਝੋਟੀ ਆ।
ਹਾਂਜੀ, ਹੀਰੇ ਹੀ। ਹਾਂਜੀ,
ਸ਼ਾਹੀ ਛੂਈ ਝੋਟੀ ਦੀ ਬਹੁਤ ਆ, ਬਾਕੀ ਕੁੰਡੀ ਚੂਰ ਆ, ਹਾਈਟ ਕੱਦ ਬੁੱਤ ਵਾਲੀ ਝੋਟੀ ਆ।
ਹਾਂਜੀ।
ਤੇ ਇਹ ਗੁਰਬਚਨ ਕੀ ਡਿਟੇਲ ਐ ਇਸ ਨਗੀਨੇ ਦੀ?
ਇਹ ਵੀ ਰਾਤ ਨੂੰ ਕੀ ਵੀਰੇ ਬਾਰਾਂ ਕੁ ਵਜੇ ਨੇ ਬੱਚਾ ਰੱਖਤਾ ਸੀ ਤੇ ਜੇਰੇ ਦੀ ਵੀਰੇ ਉਹ ਪ੍ਰੋਪਰ ਕੰਪਲੀਟ ਪਈ ਆ, ਆਪਾਂ ਵੀਡੀਓ ਤੇ ਵਿਖਾ ਦਿੰਨੇ ਆ।
ਆਹ ਠੀਕ ਹੈ ਜੀ।
ਚਾਰ ਵਜੇ ਤੜਕੇ ਜਾਣੀ ਕਿ ਜੇਰ ਪੈ ਗਈ ਸੀ ਝੋਟੀ ਦੀ।
ਠੀਕ ਹੈ।
ਆਪ ਵੀਰੇ ਸੂਈ ਆ, ਆਪੇ ਦੀ ਜੇਰ ਪਈ ਕਰਮ ਵਾਲੀ ਦੀ।
ਆ ਠੀਕ ਹੈ।
ਬਾਕੀ ਬੱਚੇ ਬੁੱਚੇ ਤੇ ਕੋਈ ਇਹਨੂੰ ਔਲ ਨਹੀਂ ਬਣਾ, ਬੰਦਾ ਆਵੇ ਇੱਥੋਂ ਆਈ ਬੈਠਾ ਰਵੇ, ਕੋਈ ਨਹੀਂ ਆਮ ਪਹਿਲਾਂ ਕਿਹੜੀ ਝੋਟੀ ਹੱਥ ਫੜਾਉਂਦੀ ਮੈਨੂੰ ਬੰਦਾ ਦੱਸ ਦੇਵੇ, ਜਿਵੇਂ ਮਰਜ਼ੀ ਆਪਣਾ ਪਿੱਛੋਂ ਆਏ ਬੈਠਾ ਰਵੇ ਨਾ, ਕੋਈ ਫਰਕ ਹੀ ਨਹੀਂ ਝੋਟੀ ਨੂੰ ਇਹਨੂੰ।
ਹਾਂ ਹੂੰ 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 ਲਓ ਵੀ ਠੀਕ ਹੈ ਜੀ। ਇਹ ਕਿਸੇ ਭਰਾ ਦੇ ਨਾ ਮਨ ਦੇ ਵਿੱਚ ਉਹ ਡਾਊਟ ਨਹੀਂ ਰਹਿਣਾਗਾ ਵੀ ਕਈ ਵਾਰ ਹੁੰਦਾ ਵੀ ਕਦੇ ਦੋ ਮਗ ਦੂਜਾ ਸੂਬਾ ਝੋਟੀ ਨਾ ਹੋਵੇ, ਵੀ ਦੁੱਗੀ ਝੋਟੀ ਆ, ਦੋ ਦੰਦ ਝੋਟੀ ਆ ਤੇ ਦੋ ਦੰਦ ਝੋਟੀ ਦੋਸਤੋ ਦੂਜਾ ਸੂਬਾ ਦਾ ਸੂਕ ਹੀ ਪੈਣਾ। ਪਹਿਲੇ ਸੂਬੇ ਦੇ ਵਿੱਚ ਪਲੂਣ ਝੋਟੀ ਆ ਤੇ ਸ਼ਰੀਫੀਆਂ ਸੀਲੀਆਂ ਸਾਊ ਪੁਣਾ ਤੁਸੀਂ ਵੇਖੋਗੇ ਤੇ ਜਿੱਦਾਂ ਮਰਜ਼ੀ ਮੇਰਾ ਭਰਾ ਬੱਚਾ ਛੱਡੇ ਨਾ ਛੱਡੇ, ਇਸ ਤਰ੍ਹਾਂ ਵੀ ਤੁਸੀਂ ਬਹਿ ਗਏ ਨਾ, ਇਹ ਨਹੀਂ ਕਰਮਾਂ ਵਾਲੀ ਇੱਕ ਥਾਂ ਤੋਂ ਦੂਜੀ ਥਾਂ ਪੈਰ ਪੁੱਟਦੀ। ਨਾੜੂਆ ਵਿਖਾ ਦਿੰਨੇ ਆ, ਫੀਮੇਲ ਕਾਫ ਮਗਰ ਕੱਟੀ ਨੂੰ ਜਨਮ ਦਿੱਤਾ, ਬੱਚਾ ਬਹੁਤ ਖੂਬਸੂਰਤ ਪਾ ਗਈ ਹੈ ਕਰਮਾਂ ਵਾਲੀ। ਆਹ ਦੇਖੋ ਬੇਲ ਬੂਲ ਕੱਟੀ ਅੱਜ ਜੰਮਦਿਆਂ ਸਾਰੇ ਤੁਸੀਂ ਚੈੱਕ ਕਰੋ ਵੀ ਬੇਲ ਬੂਲ ਵੇਖੋ, ਉਚਾਈ ਲੰਬਾਈ ਬਹੁਤ ਸੋਹਣੀ ਕੱਟੀ ਦੀ ਆ।
ਤੇ ਇਹ ਗੁਰ- ਆਪਣਾ ਗੁਰਬਚਨ ਬਾਈ, ਕੋਈ ਥੋੜੀ ਬਾਤੀ ਬੱਚੇ ਨੂੰ ਲਿਆ ਕੇ ਧਾਰਾਂ ਧੁਰਾਂ ਮਾਰੀਆਂ ਨੇ?
ਹਾਂਜੀ ਬਈ, ਤੜਕੇ ਆਪਾਂ ਬੱਚੇ ਨੂੰ ਕੀ ਬੋਲਾ ਪਿਆਦਾ ਹੀ ਰਾਜਮਾ, ਕਿਉਂ ਤਾਰਾ ਬਾਰਾਂ ਵਜੇ ਸੂਈ, ਬੱਚਾ ਭੁੱਖਾ ਹੀ ਰਹਿੰਦਾ ਸੀ ਕਿ ਆਪਾਂ ਤੜਕੇ ਫਿਰ ਛੇ ਵਜੇ ਜੋ ਜੋ ਜੁਰ ਪੈਣ ਦੇ ਮਗਰੋਂ ਬੱਚਾ ਰਜਾਦਾ ਸੀ, ਜਾਣੀ ਕਿ ਝੋਟੀ ਦਾ।
ਠੀਕ ਹੈ। ਹਾਂ ਹਾਂ ਰਜਾਤਾ ਹੈ।
ਇਹ ਆਪਾਂ ਕਹੀਏ ਚੋਇਆ ਨਹੀਂ, ਆਪਾਂ ਬੱਚਾ ਰਜਾਇਆ ਵਾ। ਐਵੇਂ ਆਪਾਂ ਝੂਠ ਨਹੀਂ ਮਾਰਨਾ।
ਠੀਕ ਹੈ ਵੀਰੇ।
ਕਈ ਕਹਿੰਦੇ ਵੀ ਅਸੀਂ ਤਿੰਨ ਕਿਲੋ ਚੋਇਆ, ਚਾਰ ਕਿਲੋ, ਝੂਠ ਨਹੀਂ ਮਾਰਨਾ, ਮਹਾਰਾਜ ਦਾ ਦਿੱਤਾ ਸਾਰਾ ਕੁਛ, ਬੱਚਾ ਰਜਾਇਆ ਵਾ, ਯਾਨੀ ਕਿ ਬੱਚੇ ਨੂੰ ਕੋਈ ਡੇਢ ਦੋ ਕਿਲੋ ਦੋ ਕਿਲੋ ਦੁੱਧ ਪਿਆਇਆ ਹੋਣਾ ਵਾ।
ਹੂੰ ਹਾਂ, ਲਓ ਵੀ ਕੋਈ ਕਿਲੋ, ਡੇਢ ਕਿਲੋ, ਦੋ ਕਿਲੋ ਦੋਸਤੋ ਵੀਰਾਂ ਦਾ ਵੀ ਬੱਚੇ ਨੂੰ ਲਿਆਇਆ ਆਪਾਂ।
ਹਾਂਜੀ
ਬਾਕੀ ਕੱਦ ਪੋਤਾ ਪੁੜੇ ਪੜੇ ਤੁਸੀਂ ਵੇਖੋਗੇ ਉਸੇ ਤਰ੍ਹਾਂ ਨਿਵਾਏ ਆ, ਪੁੜੇ ਪੜੇ ਤੇ ਡੰਗ ਦੇ ਵਿੱਚ ਚੁੱਕ ਜਾਣੇ ਆ। ਖੜਵੇ ਪੁੱਠੇ ਦੀ ਆ, ਉੱਚਾ ਪਿੱਠ ਪੁੜਾ ਤੁਸੀਂ ਵੇਖੋਗੇ। ਵੈਸੇ ਵੀ ਚਲੋ ਝੋਟੀ ਨਸਲ ਬਰੀਡ ਦੇ ਵਿੱਚ ਆ, ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ। ਸੋ ਇੱਕ ਪਾਸੇ ਤੁਸੀਂ ਵੇਖੋਗੇ ਵੀ ਇੱਕ ਪਾਸੇ ਹੋ ਸਕਦਾ ਇਧਰਲਾ ਪਾਸਾ ਆਪਾਂ ਝੁਕਾਇਆ।
ਹਾਂਜੀ। ਨਹੀਂ, ਇਹ ਮਾੜੀ ਆ ਬੱਚਣਾ ਮਾੜੇ ਵੱਧ ਚਾਹੁੰਗੇ ਨਹੀਂ, ਪਾਸੇ ਕੋਈ ਫਰਕ ਨਹੀਂ ਆਵੇ।
ਹਾਂ ਹਾਂ
ਆਵੇ ਬਟਨਾਂ ਵਾਲਾ ਹਵਾਨਾ, ਬਾਕੀ ਇਹ ਵੇਖੋ, ਆਮ ਨਹੀਂ ਲੋਕਾਂ ਦੀ ਨਾ ਮੰਗ ਹੁੰਦੀ ਆ ਹਵਾਨਾ ਲੈਣਾ ਬਟਨਾਂ ਵਾਲਾ, ਕੋਈ ਕਰਮ ਵਾਲੀ ਝੋਟੀਆਂ ਦੇ ਆਉਂਦਾ ਇਹ।
ਬਾਕੀ ਗੁਰਬਚਨ, ਹਾਂ ਬਟਨ ਵਾਲਾ ਬਿੰਦੀਆਂ ਵਾਲਾ ਲੇਵਾ।
ਹਾਂ, ਬਿੰਦੀਆਂ ਵਾਲੇ ਦਾ
ਬਾਕੀ ਗੁਰਬਚਨ ਜਿਵੇਂ ਪਲੂਣ ਪਹਿਲਾ ਸੂਆ ਸੂਈ ਆ, ਥਾਣੀ ਲਹਿਦਾ ਲੱਗਾ ਕਰਮ ਵਾਲੀ ਨੂੰ ਹਨਾ।
ਥਾਣੀ ਬਈ ਝੋਟੀ ਲੈਦੀ ਆ।
ਹਾਂ
ਉਹ ਕਹਿੰਦੇ ਹੁੰਦੇ ਨਾ ਨਸਲਾਂ ਤੇ ਇੱਕ ਨਸਲਾਂ 'ਚ ਫਰਕ ਹੁੰਦਾ, ਕੋੜ ਸਾਂਭਣਾ ਤੇ ਘੋੜ ਵੀ ਸਾਂਭਣਾ ਵਾ, ਗੱਲਾਂ 'ਚ ਫਰਕ ਹੁੰਦਾ।
ਹਾਂ
ਲੋਕਾਂ ਦੀਆਂ ਛਿੱਗੀਆਂ ਕਈ ਨਾ ਟੀਕਾ ਨਹੀਂ ਭਰਦੇ।
ਨਹੀਂ ਭਰਦੇ।
ਉਹ ਮੇਰੇ ਕਿੱਲੇ ਤੇ ਝੋਟੀ ਖੜੀ, ਮੈਂ ਲਿਆਇਆ ਵਾਂ, ਪਾ ਮਾੜਾ ਕੈਮਰਾ ਮਾਰਦੇ, ਦੋਵਾਂ ਸਾਲਾਂ ਦੀ ਝੋਟੀ ਹੋਏ ਤੇਰੇ ਦੋ।
ਹਾਂ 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 ਇਹ
ਹਾਂ, ਇਹ ਦੋਂਦੀ ਹੋ ਗਈ ਆ ਤੇ ਆਪਾਂ ਘਰੇ ਰੱਖਣ ਕੀ ਲਈ ਗਰੀਬ ਬੰਦਿਆਂ ਕੋਲ ਨਹੀਂ।
ਹੂੰ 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 ਇੱਕ ਪਾਸੇ ਇਹ ਦੋਂਦੀ ਆ, ਇੱਕ ਪਾਸੇ ਆ ਜਿਹੜੀ ਸੂਈ ਸਵਾਈ ਆ।
ਤੇ ਇੱਕ ਪਾਸੇ ਦੁੱਗੀ ਸੂਈ ਖੜੀ ਝੋਟੀ, ਤੇ ਫਰਕ ਕਿੱਥੇ ਜਾਂਦਾ, ਨਸਲਾਂ ਕਨਸਲਾਂ ਵਾ।
ਆ ਨਸਲਾਂ ਬਰੀਡਾਂ ਵੱਧਦੀਆਂ ਨੇ, ਦਿਨੋਂ ਰਾਤ ਐ ਵੱਧਦੀਆਂ ਨੇ।
ਹਾਂ, ਉਹ ਦੁੱਗੀ ਹਰੇ ਉਹ ਸਾਲ ਹਜੇ ਡੇਢ ਸਾਲ ਬਣਦੀ ਨਹੀਂ, ਤੇ ਦੁੱਗੀ ਕਰਮ ਵਾਲੀ ਸੂ ਵੀ ਪਈ ਆ, ਤੇ ਕਿੱਥੇ ਗੱਲ ਜਾਂਦੀ ਆ।
ਹੈ ਸੂ ਵੀ ਪਈ ਆ। ਲੈ ਵੀ ਠੀਕ ਆ।
ਕਹਿ ਦਾ ਮੂੰਹ ਅਗਲਾ ਹਰੇਕ ਦਿੰਦਾ ਵੀ ਸਾਡੀ ਦੁੱਗੀ ਆ।
ਸੋ ਢਾਂਚਾ ਵੇਖੋ ਕਿਸਾਨ ਵੀਰੋ, ਢਾਂਚੇ ਦੇ ਇੱਕ ਵਾਰੀ ਜ਼ਰੂਰ ਨਿਗਾਹ ਮਾਰਿਆ ਜੇ ਵੀ ਕੱਦ ਹਾਈਟ ਕੋਈ ਵੀ ਸੱਜਣ ਆਉਂਦਾ ਇੱਥੇ, ਹਾਈਟ ਕੱਦ ਪੂਰਾ ਵੱਡਾ ਤੇ ਲਬੋਚੜਾਂ ਦੇ ਵਿੱਚ ਧੁੰਨ ਵੀ ਤੁਸੀਂ ਵੇਖੋਗੇ ਦੋ ਤਿੰਨ ਇੰਚ ਲੰਬਾ ਧੁੰਨ ਆ।
ਹਾਂ
ਆਹ ਕਰੋ ਚੈੱਕ। ਸੋ ਨਾਰਮਲ ਦਰਮਿਆਨੀ ਭਲੂਣ ਭਲਾਨ ਹੋ ਸਕਦੀ ਆ ਵੀ ਪਹਿਲਾਂ ਭਲੂਣ ਪਹਿਲਾਂ ਸੂਆ ਝੋਟੀ ਸੂਈ ਆ ਤੇ ਥਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ, ਜਿਵੇਂ ਸਾਰੇ ਭਰਾ ਆਪਣੇ ਲਾਈਕ ਕਰਦੇ ਆ ਵੀ ਮੁੱਠੀ ਮੁੱਠੀ ਥਣ ਲੱਗਾ ਝੋਟੀ ਨੂੰ। ਸੋ ਸੀਲੀਆਂ ਤੇ ਸਾਊ ਪੁਣਾ ਝੋਟੀ ਦੇ ਵਿੱਚ ਬਹੁਤ ਆ। ਸੋ ਵੰਡ ਵਿਰਲ ਤੁਹਾਡੇ ਸਾਹਮਣੇ ਆ। ਸੋ ਨਾਲ ਦੀ ਨਾਲ ਹੀ ਤੁਸੀਂ ਜਿਹੜੀ ਚਵਾਈ ਉਹ ਦੇਖ ਲਓਗੇ, ਬੱਚਾ ਬੁੱਚਾ ਆਪਾਂ ਲਾ ਕੇ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਛੋਟੀ ਸਿੰਗੀ ਆ, ਬਿਲਕੁਲ ਮਜ਼ੇਦਾਰ ਪੂਰਾ ਸਿੰਗ ਲੱਗਾ, ਛੋਟਾ ਗੋਲ ਸਿੰਗ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਕਰਮ ਵਾਲੀ ਮੱਝ। ਇਹ ਝੋਟੀ ਆ, ਦੋ ਦੰਦ ਤੇ ਮੂੰਹ ਮਾ ਪੋਲਾ ਫੜਾ ਫੜੂ ਦਿੰਦੀ ਆ ਮੂੰਹ।
ਬਾਈ ਮੇਰਾ, ਆਪਾਂ ਦੰਦ ਵਿਖਾ ਕੇ ਦੇਣੀ ਆ। ਕਦੇ ਅਗਲਾ ਕਹਿੰਦਾ ਸਾਡੀ ਦੁੱਗੀ ਆ, ਆਪਾਂ ਦੰਦ ਵਿਖਾਉਨੇ ਆ।
ਹਾਂ
ਆਪਾਂ ਜਿੰਨੀਆਂ ਵੀਡੀਓ ਇਤਨੀ ਪਾਈਆਂ ਆਪਣਾ ਪਹੂ ਆਪਾਂ ਲੈਨੇ ਦੰਦਾਂ ਵਾਲਾ ਪਹੂ, ਕਿਉਂ ਆਪਾਂ ਨੂੰ ਕੋਈ ਬਾਲਾ ਨਹੀਂ ਹੁੰਦਾ ਇੱਥੇ ਲਿਆ ਕੇ ਦਸ ਬੰਨ ਲਈਏ ਤੇ ਕੋੜ ਬੰਨ ਲਈਏ। ਆਪਾਂ ਨੂੰ ਚੰਗਾ ਡੰਗਰ ਲੈਣਾ, ਇੱਕ ਲੈਣਾ ਵਾ।
ਇੱਕ ਲੈਣਾ
ਵੇਖੋ ਨਾ ਵੇਖੋ, ਚਲੋ ਕਰਮ ਵਾਲੀ ਆ, ਇਹ ਕਿਹੜਾ ਖੜੀ ਕੋਆਂ ਦੀ ਆ, ਦੁੱਧ ਦਊਗੀ ਝੋਟੀ।
ਬਸ ਬਸ ਸੋਹਣਾ ਵੀਰੇ। ਲੈ ਵੀ ਗੁਰਬਚਨ ਵੀਰੇ ਇੱਕ ਵਾਰੀ ਮਾੜਾ ਖੋਲ ਕੇ ਨੂੰ ਤੋੜ ਕੇ ਚਲਾ ਕੇ ਦਿਖਾ ਦੇਈਏ।
ਹਾਂ, ਸੋਹਣਾ ਖੜਾ ਵੀਰੇ ਆਪਣਾ।
ਸੋ ਕੱਦ ਹਾਈਟ ਬਾਕੀ ਥਣ ਚੱਡੇ ਦੀ ਤੁਸੀਂ ਦੇਖ ਲਈ ਆ, ਠੀਕ ਹੈ ਜੀ, ਕਿਉਂਕਿ ਹਜੇ ਕੋਈ ਪੰਜ ਚਾਰ ਚਾਰ ਵਜੇ ਮਾਰਨਿੰਗ ਆ, ਅੱਜ ਹੀ ਜੇਰ ਪਾਈ ਆ ਤੀਹ ਤਰੀਕ ਨੂੰ, ਤੇ ਸਿੱਧੀ ਸੁੱਧੀ ਹੋਊਗੀ ਕਰਮ ਵਾਲੀ ਦਿਹਾੜੀ ਡੰਗ ਤੱਕ। ਬਾਕੀ ਪੱਠੇ ਪੁੱਠੇ ਚੱਕੂਗੀ ਕਰਮ ਵਾਲੀ ਤੇ ਜਿਵੇਂ ਥੋੜਾ ਬਹੁਤਾ ਤੁਸੀਂ ਵੇਖੋਗੇ ਦੱਖ ਦੇ ਵਿੱਚ ਚੇਂਜਿੰਗ ਆ ਜਾਏਗੀ। ਹਾਈਟ ਕੱਦ ਤੋਰਾ ਬਾਕੀ ਸੀਲ ਸੌ ਪੁਣਾ ਝੋਟੀ ਦਾ ਮੇਰਾ ਭਰਾ ਮਾਰੋ ਝਾਤ। ਇੱਕ ਵਾਰੀ ਇੱਥੇ ਆਪਾਂ ਤੁਹਾਨੂੰ ਖਿਲਾਰ ਕੇ ਕੋਈ ਫੇਸ ਕੁਆਲਿਟੀ ਦਿਖਾਉਣੇ ਆ।
ਸੀਲ ਤਾਂ ਨਾ ਬਈ ਮੇਰੇ ਲੈ ਭਰਾ, ਐ ਬੈਠਾ ਰਹਿ ਝੋਟੀ ਥੱਲੇ।
ਹਾਂ ਲੈ ਵੀ,
ਸੀਲ ਵਾਲਾ ਕਰਮ ਵਾਲੀ ਪੂਰੀ ਠੰਡੀ ਆ।
ਲੈ ਵੀ, ਬਹੁਤ ਪਿਆਰੀ ਆ, ਵੇਖੋ ਜੀ, ਠੀਕ ਆ ਜੀ। ਸੋ ਸਿੰਗ ਬਿਲਕੁਲ ਪਤਲਾ ਬਰੀਕ ਸਿੰਗ ਤੇ ਬਰੀਕੀ ਦੇ ਵਿੱਚ ਆ ਝੋਟੀ, ਬਿਲਕੁਲ ਪਤਲਾ ਫੇਸ, ਲੰਬੀ ਗਰਦਨ। ਇੱਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲੰਬਾਈ ਲੰਬੂਈ ਚੈੱਕ ਕਰੋ, ਬਹੁਤ ਸੋਹਣੀ ਲੰਬਾਈ ਆ, ਉਚਾਈ ਸੋਹਣੀ ਆ। ਬਾਕੀ ਚਵਾਈ ਤੁਸੀਂ ਵਿੱਚ ਦੇਖ ਲਓਗੇ ਵੀਡੀਓ ਤੇ। ਲੈ ਵੀ ਗੁਰਬਚਨ, ਦੋ ਕੁ ਵਾਰੀ ਤੋੜ ਕੇ ਦਿਖਾ ਦੇ ਵੀਰ ਇੱਧਰ। ਸੋ ਇਹ ਵਾਧੇ ਵਾਲੇ ਪਸ਼ੂ ਆ ਦੋਸਤੋ। ਕਈ ਵਾਰ ਭਰਾ ਆਂਦੇ ਆ ਵੀ ਯਾਰ ਤੀਜਾ ਸੂਆ ਹੋ ਸਕਦੀ ਹੈ, ਕੋਈ ਵੱਡੀ ਮੱਝ ਪੰਜਵਾਂ ਸੂਆ ਹੋ ਸਕਦੀ ਹੈ, ਵੀ ਇਹੋ ਜਿਹਾ ਪਸ਼ੂ ਸਾਂਭੋ, ਪਹਿਲੇ ਸੂਏ ਪਲੂਣ ਪਸ਼ੂ ਲੈ ਕੇ ਜਾਓ, ਦੰਦਾਂ ਦੇ ਵਿੱਚ ਵੇਖ ਕੇ ਲੈ ਕੇ ਜਾਓ ਤੇ ਕੋਈ ਵੀਰ ਧੋਖਾ ਖਤਾ ਨਹੀਂ ਖਾਂਦਾਗਾ, ਠੀਕ ਆ ਜੀ। ਕੋਈ ਪੰਜ ਛੇ ਸੂਏ ਛੱਡੋ, ਦਸ ਸੂਏ ਤੱਕ ਵੀ ਝੋਟੀ ਤੁਸੀਂ ਪੀ ਕੇ ਫੇਰ ਕਿਤੇ ਫੈਸਲਾ ਲੈ ਸਕਦੇ ਜੇ ਗਾਂ ਸੇਲ ਕਰਨ ਦਾ, ਕਿਉਂਕਿ ਪਲੂਣ ਪਹਿਲਣ ਝੋਟੀਆਂ ਜਿਹੜੀਆਂ ਚਲੋ ਦੋਗਲੀਆਂ ਕ੍ਰੋਸ ਆ, ਚਾਹੇ ਕੋਈ ਨਸਲ ਬਰੀਡਾਂ ਦੇ ਵਿੱਚ ਵੀ ਆ, ਜਿਹੜੇ ਪਸ਼ੂ ਕਈ ਨਾ ਬੱਚੇ ਭੁੱਲ ਜਾਂਦੇ ਆ, ਉਹ ਵੀ ਬੜੀ ਦਿੱਕਤ ਆਉਂਦੀ ਹੈ ਸੂਆ ਭਾਰ, ਠੀਕ ਆ ਜੀ। ਹੱਥ ਹੁੱਥ ਸਿੱਧੇ ਕਰਨੇ ਪੈਂਦੇ ਆ, ਭੰਨਣੇ ਪੈਂਦੇ ਆ।
ਬਾਕੀ ਵੀਰੇ ਇਹ ਤਾਂ ਸੂਈ ਆ, ਇਹ ਕਰਮ ਵਾਲੀ ਯਾਰ, ਪਰਾਂ ਤੂੰ ਇੱਥੇ ਰੱਸਾ ਛੱਡਤਾ, ਇੱਥੋਂ ਨਾ ਪੈਰ ਪੱਟੂਗੀ, ਜਿੱਥੇ ਛੱਡਤੀ ਉੱਥੇ ਖੜੀ ਰਹਿਣਾ ਇਹਨੇ ਯਾਰ।
ਹਾਂ ਹਾਂ ਹੂੰ
ਪਰ ਤੂੰ ਥਣਾਂ ਨੂੰ ਹੱਥ ਲਾ ਲਾ, ਐ ਨਹੀਂ ਪੈਰ ਪੱਟ ਜੂ ਇਹ।
ਹਾਂ ਸੀਲ ਸ਼ਰੀਫ ਬਹੁਤ ਜ਼ਿਆਦਾ ਆ ਗੁਰਬਚਨ ਸਿਆਂ।
ਬਾਕੀ ਦੰਦ ਵਿਖਾ ਦੇ ਬਈ,
ਆ
ਕਿਹੜੀ ਮੈਂ ਮੂੰਹ ਫੜਾਉਂਦੀ ਆ, ਆ ਵਿਖਾ ਦੇ ਵੀਰਾ।
ਹਾਂ ਆ ਠੀਕ ਹੈ, ਠੀਕ ਹੈ। ਲਓ ਵੀ, ਠੀਕ ਆ ਜੀ। ਸੋ ਬਹੁਤ ਪਿਆਰੀ ਝੋਟੀ ਆ, ਬਾਕੀ ਮੂੰਹੋਂ ਦੰਦੀ ਤੁਸੀਂ ਕਨਫਰਮ ਕਰ ਹੀ ਲਿਆ, ਦਿਖਾਈ ਦਿੱਤੇ ਆਪਾਂ ਤੁਹਾਨੂੰ, ਠੀਕ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਸੋ ਪੈਸੇ ਲਾਉਣੇ ਆ ਚੰਗੀ ਚੀਜ਼ ਤੇ ਲਾਓ, ਕੱਲ ਨੂੰ ਕੋਈ ਵੀਰ ਲੈ ਕੇ ਜਾਵੇ ਤੇ ਕੋਈ ਆਂਢ ਗੁਆਂਢ, ਕੋਈ ਸੱਜੇ ਖੱਬੇ ਭੈਣ ਭਰਾਪਾ ਪੁੱਛੇ ਵੀ ਕਿੱਥੋਂ ਆਈ ਹੈ ਸ਼ੈ, ਠੀਕ ਆ। ਲਓ ਵੀ, ਠੀਕ ਆ। ਸੋ ਇਹ ਝੋਟੀ ਹੈ ਦੋਸਤੋ ਫਾਰ ਸੇਲ ਆ, ਜਿਹੜੇ ਭਰਾ ਦੇ ਹਿੱਸੇ ਆਉਂਦੀ ਆ ਗੱਲਬਾਤ ਕਰ ਲੈਣੀ ਆ ਤੁਸੀਂ। ਬਾਕੀ ਜਿੱਡਾ ਗੁਰਬਚਨ ਸਿੰਘ ਦਾ ਹਾਈਟ ਕਰਦਾ ਤੇ ਓਡੀ ਕਰਮ ਵਾਲੀ ਝੋਟੀ ਅੱਜ।
ਬਈ ਇਹ ਕਈਆਂ ਨਾ ਵੀਰਾਂ ਦਾ ਸਵਾਲ ਹੁੰਦਾ ਵਾ ਕੱਦ ਨਾ ਛੋਟਾ ਹੋਵੇ।
ਹਾਂ ਆ
ਬਈ ਮੇਰਾ ਜਿੱਡੀ ਵੀਡੀਓ ਝੋਟੀ ਲੱਗਦੀ ਉਹ ਤੋਂ ਪੂਰਾ ਕਰਿਆ ਕਿ ਵੱਡੀ ਲੱਗੂ, ਨਿੱਕੀ ਨਹੀਂ ਹੁੰਦੀ।
ਹੂੰ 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 ਤੇ ਭੁਲੇਖੇ ਨਹੀਂ ਕਿਸੇ ਨੂੰ ਹੁੰਦਾ ਵੀ ਇੱਥੇ ਆ ਕੇ ਛੋਟੀ ਨਿਕਲੂ ਵੀ ਵੱਡੀ ਨਿਕਲੂਗੀ।
ਹਾਂ ਹਾਂ, ਉਹ ਪਿਛਲੀ ਵਾਰੀ ਨਾ ਜਦੋਂ ਆਪਾਂ ਵੀਡੀਓ ਗਾਂ ਦੀ ਪਾਈ ਤਾਂ ਇੱਕ ਵੀਰ ਨੇ ਕਮੈਂਟ ਕੀਤਾ ਕਿ ਜਿੱਡੀ ਗਾਂ ਵੀਡੀਓ ਚ ਲੱਗਦੀ ਆ ਕਿ ਓਡੀ ਕੋਲੋਂ ਹੋਣੀ ਨਹੀਂ, ਨਿੱਕੀ ਹੋਣੀ ਆ।
ਹੂੰ ਹੂੰ ਹੂੰ
ਫਿਰ ਆਪਾਂ ਨੂੰ ਵੀਰਾਂ ਨੂੰ ਦੱਸਿਆ ਰਿਪਲਾਈ ਕਰਕੇ, ਮੈਂ ਕਿਹਾ ਵੀਰੇ ਕੋਲੋਂ ਆ ਕੇ ਵੇਖੀ, ਜਿੱਡੀ ਗਾਂ ਤੂੰ ਵੱਡੀ ਹੋਣੀ ਆ।
ਆ ਨਹੀਂ, ਅਸਲ ਦੇ ਵਿੱਚ ਤਾਂ ਆਪਾਂ ਸੱਚਾਈ ਦੱਸੀ ਦੀ ਆ ਵੀ ਵਾਕਈ ਦੂਰੋਂ ਨੇ ਆਉਣਾ ਕਿਸੇ ਨੇ।
ਹਾਂ ਹੁਣ ਵੀਰੇ ਚੱਲ ਮੈਂ ਨਿੱਕੀ ਹੋਊਗੀ, ਮੈਂ ਮੇਰਾ ਤਾਂ ਕੱਦ ਓਡੇ ਹੀ ਰਹਿਣਾ ਵਾ, ਮੇਰਾ ਕੱਦ ਪੰਜ ਫੁੱਟ ਤੇ ਅੱਠ ਇੰਚ ਆ, ਤੇ ਮੇਰੇ ਹਿਸਾਬ ਵਾਲਾ ਬਰਾਬਰ ਝੋਟੀ ਖੜੀ ਆ।
ਹਾਂ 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 ਪੂਰੇ ਵੱਡੀ ਆ ਕੱਦ।
ਹਾਂ ਤੇ ਨਿੱਕੇ
ਲੈ ਵੀ ਗੁਰਬਚਨ, ਇੱਕ ਮੁੱਲ ਦੱਸ ਮੇਰਾ ਭਰਾ, ਕੀ ਮੰਗ ਕਰਦਾ, ਕਿੰਨੇ ਦੀ ਦੇ ਰਿਹਾ ਅੱਜ?
ਮੁੱਲ ਜਾਇਜ਼ ਹੀ ਕਰਨਾ, ਮੁੱਲ ਨਹੀਂ ਆਪਾਂ ਬਾਹਲਾ ਕਰਨਾਗਾ, ਆਪਾਂ ਜਾਇਜ਼ ਰੋਟੀ ਲੈ ਕੇ ਦੇਣੀ ਐ, ਇਹ ਨਹੀਂ ਗੱਲ ਲੋਕਾਂ ਦਾ ਨਹੀਂ ਦੋ ਮੰਗ ਲਈਏ ਦੋਂਦੀ ਆ ਤੇ ਢਾਈ ਮੰਗ ਲਈਏ ਤੇ ਡੇਢ ਮੰਗ ਲਈਏ।
ਆ ਬਿਲਕੁਲ ਸੂਤਰ ਜਾ ਆ, ਸੂਤਰ ਜਾ ਆ ਆ
ਮੁੱਲ ਇੱਕ ਤੀਹ ਕਰਦੇ ਆ, ਇੱਕ ਪੱਚੀ ਦੀ ਝੋਟੀ ਦਿਆਂਗੇ।
ਇੱਕ ਪੰਜੀ ਦੀ, ਠੀਕ ਆ ਭਰਾ।
ਹਾਂ ਦੁੱਧ ਵੀਰੇ ਆਪਾਂ ਜ਼ਿਆਦਾ ਨਹੀਂ ਆਂਦੇ, ਤੇਰਾਂ ਚੌਦਾਂ ਕਿਲੋ ਤਾਂ ਨਹੀਂ ਆਂਦੇ ਲੋਕਾਂ ਵਾਂਗੂ, ਪਰ ਝੋਟੀ ਦਸ ਬਾਰਾਂ ਦੇ ਬਾਰਾਂ ਕਿਲੋ ਦੁੱਧ ਪਾਵੇਗੀ।
ਹਾਂ ਪਾ ਦੂਗੀ।
ਹਾਂ
ਚਲੋ ਨਸਲ ਬਰੀਡ ਆ, ਬਾਕੀ ਚਲੋ ਹੈਗਾ ਪਸ਼ੂ ਦੇ ਵਿੱਚ ਇੰਨਾ ਕੁ ਗੁਣ ਪਾਉਣਾ ਚਾਹੀਦਾ ਦੁੱਧ ਇਹਨੂੰ।
ਹਾਂ, ਬਾਕੀ ਬਾਰਾਂ ਕਿਲੋ ਤੋਂ ਜ਼ਿਆਦਾ ਨਹੀਂ ਝੋਟੀ ਨੂੰ।
ਲਓ ਵੀ ਇੱਕ ਲੱਖ ਪੱਚੀ ਹਜ਼ਾਰ ਨਾ ਇੱਕ ਲੱਖ ਪੱਚੀ ਹਜ਼ਾਰ ਦੀ ਝੋਟੀ ਮਿਲੂਗੀ। ਸੋ ਚਾਹਵਾਨ ਭਰਾ ਆਪਣੇ ਕਰੋ ਸੰਪਰਕ ਤੇ ਇੱਕ ਗੁਰਬਚਨ ਬਾਈ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਬਾਈ ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ, ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ।
ਹਾਂ ਠੀਕ ਆ ਬਈ।
ਹਾਂਜੀ, ਬਾਕੀ ਕੱਟੀ ਦੀ ਆਪਾਂ ਇੱਕ ਹੋਰ ਗੱਲ ਦੱਸਦੇ, ਮਗਰ ਕੱਟੀ ਕਿ ਆਪਾਂ ਵੀਰੇ ਹੱਥੀਂ ਨਾਲ ਦਾ ਟੀਕਾ ਭਰਾਇਆ ਤੇ ਨਾ ਆਪਾਂ ਕਹਿਣਾ ਅਗਲੇ ਦੇ ਕਹਿਣ ਸਾਰ ਅਗਲੇ ਨੇ ਦੱਸਿਆ ਐਮ ਉਨੱਤੀ ਦਾ ਟੀਕਾ ਅਸੀਂ ਭਰਾਇਆ ਕਿ ਨਾ ਦਾ ਵੀਰੇ ਮੈਂ ਹੱਥੀਂ ਭਰਾਇਆ, ਕਿ ਮਗਰ ਕੱਟੀ ਦੀ ਗਾਰੰਟੀ ਆ, ਸੀਮਨ ਦੀ ਆਪਣੀ ਗਾਰੰਟੀ ਨਹੀਂ, ਉਹ ਆਪਾਂ ਦੱਸ ਦਿੰਦੇ ਐਮ ਉਨੱਤੀ ਦਾ ਅਗਲੇ ਨੇ ਟੀਕਾ ਭਰਾਇਆ।
ਹੂੰ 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 ਬਿਲਕੁਲ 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 ਐਵੇਂ ਥਾਪੀਆਂ ਮਾਰ ਕੇ ਸ਼ੋਰ ਕਰੀ ਜਾਈਏ ਵੀ ਐਮ ਉਨੱਤੀ ਆ, ਵੀ ਜੋ ਦੱਸਿਆ ਉਸ ਮੁਤਾਬਕ ਹੀ ਆ।
ਹਾਂ ਨਹੀਂ ਉਹ ਨਹੀਂ ਗੱਲ ਕਰਨੀ ਕਿ ਹਾਂ ਆਪਾਂ ਗਾਰੰਟੀ ਨਹੀਂ ਲੈਣੀ ਕਿ ਐਮ ਉਨੱਤੀ ਦੀ ਕੱਟੀ ਅਗਲੇ ਨੇ ਟੀਕਾ ਦੱਸਿਆ ਹੀ ਭਰਾਇਆ ਵਾ, ਹੋ ਸਕਦਾ ਐਮ ਉਨੱਤੀ ਦਾ ਭਰਾਇਆ ਕਿ ਵੀਰੇ ਨਹੀਂ ਭਰਾਇਆ, ਮੈਂ ਤਾਂ ਨਾ ਤਾਂ ਹੱਥੀਂ ਭਰਾਇਆ ਵਾ, ਠੀਕ ਆ।
ਹਾਂ ਠੀਕ ਆ ਵੀਰ, ਠੀਕ ਆ,
ਕਿਉਂਕਿ ਅਗਲੇ ਨੇ ਦੱਸਿਆ ਐਮ ਉਨੱਤੀ ਦਾ ਟੀਕਾ ਭਰਾਇਆ, ਕਿ ਕੱਟੀ ਜਿੱਦਾਂ ਕੱਟੀ ਪੂਰੀ ਚੰਗੀ ਆਈ ਆ।
ਚੰਗੀ ਆ। ਲਓ ਵੀ ਕੱਟੀ, ਹਾਂ ਆਪ ਕੱਟੀ ਆ ਮਗਰ ਕੱਟੀ ਆ, ਠੀਕ ਆ ਜੀ।
ਹਾਂ ਹੈ ਰਵੇ ਦੀ ਕੱਟੀ, ਕੱਟੀ ਮਾੜੀ ਨਹੀਂ ਗੀ।
ਤੇ ਬਹੁਤ ਸੋਹਣਾ ਸੂਲੀਆਂ ਕਰਮ ਵਾਲੀ ਦੇ ਵਿੱਚ ਬਹੁਤ ਜ਼ਿਆਦੀਆਂ ਨੇ, ਠੀਕ ਆ ਜੀ।
ਹਾਂ ਇਹ ਇੱਕ ਦੇ ਨਾਲ ਇੱਕ ਆ, ਲੱਤਾਂ ਗੱਡ ਕੇ ਖੜ ਜਾਂਦੀ ਜਦੋਂ ਬੰਦਾ ਲੇਵੇ ਦੇ ਹੱਥ ਮਾਰਦਾ।
ਆ ਸੋ ਪਸੰਦ ਆਊਗੀ ਝੋਟੀ, ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਫਾਰਮਰ ਭਰਾਵਾਂ ਦੇ ਸੰਪਰਕ ਦੇ ਵਿੱਚ ਆ ਸਕੇ।
ਬਾਕੀ ਇਹ ਵੀ ਗੱਲ ਆ, ਕਈ ਵੀਰ ਭਰਾ ਕਹਿੰਦੇ ਨਾ ਜਿਵੇਂ ਖੰਡ ਖੁੰਡ ਨਹੀਂ ਖਾਂਦੀ, ਤਾਂ ਕਿ ਜੇਰ ਪੈ ਗਈ, ਚਲੋ ਆਪਾਂ ਕੁਬਲੀ ਖੰਡ ਦੀਆਂ ਦੋ ਕੁਬਲੀਆਂ ਨੂੰ ਪਾਈਆਂ ਵਧੀਆ ਕਰ ਮਿਲਿਆ, ਐ ਚੱਟ ਕੇ ਰੱਖ।
ਹਾਂ ਨਹੀਂ ਚਾਰੂ ਆ ਵੇਲਾ ਵੀ ਸੁੰਦਿਆਂ ਸਾਰ ਪੱਠਿਆਂ ਨੂੰ ਮੂੰਹ ਮਾਰਨ ਲੱਗ ਪਈ ਆ।
ਹਾਂ ਵੀਰੇ ਜਿਹੜੀ ਅਕਸਰ ਅਗਲਾ ਕਹਿੰਦਾ ਯਾਰ ਖਾਂਦੀ ਨਹੀਂ, ਹੁਣ ਐਡੀ ਝੋਟੀ ਅਸਰ ਖਾ ਕੇ ਹੀ ਬਣੀ, ਐਡੀ ਝੋਟੀ ਹਰੇਕ ਬਣਦੀ ਨਹੀਂ ਦੁੱਗੀ, ਖਾ ਕੇ ਬਣਦੀਆਂ ਝੋਟੀਆਂ।
ਹਾਂ ਖਾ ਕੇ ਬਣੀ ਆ। ਹਾਂ ਨਹੀਂ ਨਹੀਂ ਬਾਕੀ ਵਾਰੇ ਵਾਰੇ ਜਾਈਏ, ਚਲੋ ਨਸਲ ਬਰੀਡ ਆ, ਗਾਂ ਜਿਹਨੇ ਤਿਆਰ ਕੀਤੀ ਹੈ ਕਰਮ ਵਾਲੇ ਨੇ ਸੇਲ ਕੀਤੀ ਹੈ ਪਹਿਲੇ ਸੂਬੇ ਗੱਭਣ, ਉਹਨੇ ਵੀ ਚੰਗੀ ਸੇਵਾ ਕੀਤੀ।
ਹਾਂ ਹਾਂ ਉਹ ਵੀ ਵੀਰੇ ਬੰਦੇ ਨੇ ਨਾ ਬਾਹਰ ਜਾਣਾ ਕਰਕੇ ਅਗਲੇ ਨੇ ਝੋਟੀ ਸੇਲ ਕੀਤੀ ਆ। ਇਹ ਵੀਰੇ ਦੁੱਗੀ ਝੋਟੀ ਆਪਾਂ ਵੀ ਜੇ ਹੁਣ ਹਿਸਾਬ ਲਾਈਏ ਸੌ ਰੁਪਏ ਦੀ ਦਿਹਾੜੀ ਦਾ ਰੱਖ ਪਹੂ ਦਾ ਡੰਗਰ ਖਾਂਦਾ ਸੌ ਰੁਪਏ, ਜੇ ਆਪਾਂ ਕੱਲਾ ਪੱਠਾ ਪਾ ਗਏ ਤੇ ਦੁੱਗੀ ਝੋਟੀ ਇੱਕ ਪੱਚੀ ਦੀ ਕੌਣ ਦਿੰਦਾ?
ਹਾਂ ਚਲੋ ਕੋਈ ਕਾਰਨ ਹੁੰਦੇ ਆ। ਹਾਂ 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 ਪੱਠਾ ਡੱਕਾ, ਬਿਲਕੁਲ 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 ਬਿਲਕੁਲ
ਅਸਰ ਮੈਂ ਵੀ ਅਸਰ ਰੋਟੀ ਲੈਣ ਨੂੰ ਲਿਆਇਆ, ਅਗਲੇ ਤੋਂ ਵੀ ਅਕਸਰ ਲਿਆਇਆ ਮੈਂ।
ਅਗਰ ਲਿਆਂਦਾ ਬਿਲਕੁਲ ਜੀ।
ਤੇ ਹਿਸਾਬ ਲੱਗਿਆ ਦੋ ਲੱਖ ਚ ਏਡੀ ਝੋਟੀ ਤਿਆਰ ਹੁੰਦੀ ਹੈ, ਆਪਾਂ ਤਾਂ ਤਿਆਰ ਕੀਤੀ ਕਰਾਈ ਇੱਕ ਪੱਚੀ ਝੋਟੀ ਦੇ ਦਿੰਦੇ ਆ।
ਹਾਂ ਬਸ ਬਸ। ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਸੋ ਸਾਰੇ ਭਰਾਵਾਂ ਨੂੰ ਪਤਾ ਜਿਹੜੇ ਪਸ਼ੂ ਪਾਲਕ ਭਰਾ ਨੇ ਵੀ ਕਿਹੜੇ ਭਾਅ ਕਿਹੜੇ ਹਿਸਾਬ ਕਿਤਾਬ 'ਚ ਪਸ਼ੂ ਪੈਂਦਾ ਜਦੋਂ ਇਸ ਸਟੇਜ ਤੇ ਆ ਜਾਂਦਾ, ਪਹਿਲਾ ਸੂਆ ਸੂੰਦਾ ਤੇ ਉਹ ਵੀ ਦੋਂਦਾ। ਤੇ ਝੋਟੀ ਪਸੰਦ ਆਈ ਹੋਊਗੀ ਵੀਰਾਂ ਨੂੰ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਨਗ ਤੁਹਾਨੂੰ ਦਿਖਾਉਣਾ ਸੀਗਾ ਗੁਰਬਚਨ ਸਿੰਘ ਹੋਣਾ ਦੇ ਘਰੋਂ। ਐਡਰੈਸ ਪਹਿਲਾਂ ਵੀ ਨੋਟ ਕਰਾ ਦਿੱਤਾ ਆਪਾਂ ਤੁਹਾਨੂੰ, ਨੰਬਰ ਸਕਰੀਨ ਤੇ ਚੱਲਣ ਡਿਆ, ਕਾਲ ਕਰੋ, ਕਰੋ ਗੱਲਬਾਤ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।